ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਿਜਲੀ ਦੀ ਤਾਰ ਠੀਕ ਕਰ ਰਹੇ ਵਿਅਕਤੀ ਦੇ ਨਾਲ ਮਾਮੂਲੀ ਝਗੜਾ ਹੁੰਦਾ ਹੈ, ਜੋ ਕਿ ਮੌਤ ਦਾ ਕਾਰਨ ਬਣ ਗਿਆ। ਤਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਠਾ ਗੁਰੂ ਕੇ ਦਾ ਇਹ ਮਾਮਲਾ, ਜਿੱਥੇ ਬੀਤੀ ਰਾਤ ਇੱਕ ਵਿਅਕਤੀ ਆਪਣੇ ਘਰ ਦੇ ਬਾਹਰ ਬਿਜਲੀ ਦੀ ਖਰਾਬ ਤਾਰ ਨੂੰ ਠੀਕ ਕਰ ਰਿਹਾ ਸੀ। ਗੁਆਂਢੀਆਂ ਦੇ ਦੋ ਨੌਜਵਾਨਾਂ ਦੇ ਵੱਲੋਂ ਉਪਰੋਕਤ ਵਿਅਕਤੀ ਦੀ ਕੁੱਟਮਾਰ ਕੀਤੀ ਗਈ ਤੇ ਮੌਕੇ ਤੇ ਕਈ ਵਿਅਕਤੀਆਂ ਦੇ ਵੱਲੋਂ ਉਸ ਨੂੰ ਛੁਡਵਾ ਦਿੱਤਾ ਗਿਆ। ਉਪਰੋਕਤ ਨੌਜਵਾਨ ਜਦ ਆਪਣੇ ਘਰ ਪਹੁੰਚਿਆ ਤਾਂ ਕੁੱਟਮਾਰ ਕਰਨ ਵਾਲੇ ਵਿਅਕਤੀ ਵੀ ਉਸਦੇ ਪਿੱਛੇ ਘਰ ਪਹੁੰਚ ਜਾਂਦੇ ਨੇ। ਉਪਰੋਕਤ ਨੌਜਵਾਨ ਤੇ ਉਸਦੇ ਪਿਤਾ ਦੇ ਦੋਸ਼ੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਨੌਜਵਾਨ ਦਾ ਪਿਤਾ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਦੀ ਕਿ ਮੌਕੇ ਤੇ ਹੀ ਜਾਨ ਚਲੀ ਗਈ ਹੈ। ਤਾਂ ਨੌਜਵਾਨ ਦਾ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਇਲਾਜ ਚੱਲ ਰਿਹਾ ਹੈ। ਪਿਤਾ ਦੀ ਮ੍ਰਿਤਕ ਦੇ ਪੋਸਟਮਾਰਟਮ ਦੇ ਲਈ ਭੇਜੀ ਗਈ ਹੈ। ਉਧਰ ਪੁਲਿਸ ਨੇ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ।
ਕੀ ਕੀ ਰੌਲਾ ਸੀ, ਕੀ ਮੈਟਰ ਸੀ?
ਇਹ ਤਾਰ ਦਾ ਰੌਲਾ ਸੀਗਾ ਜੀ, ਬਿਜਲੀ ਵਾਲੀ ਤਾਰ ਦਾ ਜੀ। ਸਾਡੇ ਬਿਜਲੀ ਵਾਲੀ ਤਾਰ ਜਾਂਦੀ ਹੈਗੀ, ਉਹ ਜੁੜ ਗਈਆਂ ਤਾਰਾਂ ਤੇ ਮੈਂ ਤਾਰ ਦੀ ਸੁੱਚ ਕੱਟਤੀ ਟਰਾਂਸਫਾਰਮਰ ਤੋਂ ਜਾ ਕੇ। ਜਿਹੜਾ ਜੋਗਿੰਦਰ ਸਿੰਘ ਦਾ ਬਿੱਟੂ ਮੁੰਡਾ ਸੀਗਾ, ਉਹ ਮੇਰੇ ਨਾਲ ਜਿੱਦ ਬਹਿਸ ਕਰਨ ਲੱਗ ਗਿਆ। ਪਿਛਲੀਆਂ ਗੱਲਾਂ ਨੂੰ ਦੁਹਰਾਉਂਦਾ ਹੋਇਆ ਉਹ ਕਹਿੰਦੇ ਵੀ ਮੈਂ ਉਹਨਾਂ ਨੂੰ ਆਖਿਆ ਵੀ ਆਹ ਆਪਣਾ ਕਨੈਕਸ਼ਨ ਨਵਾਂ ਪਵਾ ਦਈਏ ਆਪਾਂ, ਵੀ ਇਹ ਨਿੱਤ ਨਿੱਤ ਜੁੜ ਜਾਂਦੀਆਂ ਤਾਰਾਂ, ਆਪਾਂ ਨਿੱਤ ਨਿੱਤ ਕੋਈ ਨਾਲ ਲੱਗੂ ਇਹਦੇ। ਉਹਨਾਂ ਨੇ ਜਿੱਦ ਬਹਿਸ ਕਰਦੇ ਕਰਦਿਆਂ ਨੇ ਉਹ ਦੋਨੇ ਭਰਾ ਇਕੱਠੇ ਹੋ ਗਏ, ਮੈਂ ਇਕੱਲਾ ਸੀਗਾ ਜੀ। ਉਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕੀਤੀ। ਫੇਰ ਉਹਨਾਂ ਨੇ ਉੱਥੋਂ ਚਲੋ ਸਾਨੂੰ ਬੰਦਿਆਂ ਨੇ ਛੁਡਾ ਕੇ, ਚਲੋ ਮੈਂ ਘਰੇ ਜਾਂਦਾ ਜਾਂਦਾ ਸੀਗਾ। ਫੇਰ ਉਹਨਾਂ ਨੇ ਰਾਹ 'ਚ ਮੈਨੂੰ ਇੱਕ ਨੇ ਗੰਡਾਸਾ ਚੱਕ ਲੈਂਦਾ, ਇੱਕ ਨੇ ਉਹ ਹਾਕੀ ਚੱਕ ਲੈਂਦੀ ਆ। ਵੀ ਮੇਰੇ ਇੱਥੇ ਵੀ ਵੱਜਾ ਵਾ ਗੰਡਾਸਾ, ਇੱਕ ਆਹ ਮੋਢੇ ਤੇ ਵੱਜਾ ਵਾ, ਇੱਕ ਆਹ ਇੱਥੇ ਵੱਜਾ ਵਾ ਲੱਤ ਤੇ। ਉਦੋਂ ਮੁੜ ਕੇ ਜੀ ਇਹਨਾਂ ਨੇ ਮੇਰੇ ਡੈਡੀ ਤੇ ਵਾਰ ਕੀਤੇ ਆ, ਉਹਦੀ ਮੌਕੇ ਤੇ ਡੈਥ ਹੋ ਗਈ। ਉਹਦੇ ਤੇ ਵਾਰ ਕੀਤੇ ਇਹਨਾਂ ਨੇ, ਇੱਕ ਕੋਲੇ ਕਸਗਾ ਸੀਗਾ ਜੋਗਿੰਦਰ ਸਿੰਘ ਕੋਲੇ, ਉਹਦੇ ਮੁੰਡੇ ਕੋਲੇ ਜਿਹੜਾ ਬਿੱਟੂ ਸਿੰਘ ਹੈਗਾ ਉਹਦੇ ਕੋਲੇ ਗੰਡਾਸਾ ਸੀਗਾ, ਇਹ ਬਲਦੇਵੇ ਕੋਲੇ ਹਾਕੀ ਸੀਗੀ ਜੀ, ਇੱਕ ਕੋਲੇ ਡਾਂਗ ਸੀਗੀ ਜੀ। ਇਹਨਾਂ ਨੇ ਚਾਰਾਂ ਬੰਦਿਆਂ ਨੇ ਰਲ ਕੇ ਉਹਦੇ ਤੇ ਵਾਰ, ਸਿਰ 'ਚ ਉਹਦੇ ਸਾਰੀ ਸਿਰ 'ਚ ਵਾਰ ਕੀਤੇ ਆ, ਜਿੰਨੇ ਵੀ ਕੀਤੇ ਆ। ਉਹਦੀ 5 ਮਿੰਟਾਂ ਤੋਂ ਪਹਿਲਾਂ ਪਹਿਲਾਂ ਡੈਥ ਹੋ ਗਈ ਉੱਥੇ ਮੌਕੇ ਤੇ। ਪੁਲਿਸ ਬਾਅਦ ਚੋਂ ਆਈ ਹੈਗੀ ਸੀ, ਸਾਨੂੰ ਲੈ ਗਏ ਸੀਗੇ, ਹਸਪਤਾਲ ਲੈ ਗਏ ਸੀਗੇ, ਉਦੋਂ ਮੁੜ ਕੇ ਪੁਲਿਸ ਆਈ ਸੀਗੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਮੱਖਣ ਸਿੰਘ ਜੀ।
ਹਾਂਜੀ ਮੱਖਣ ਸਿੰਘ ਜੀ, ਕੀ ਗੱਲ ਹੋਈ ਹੈ, ਕੀ ਕਾਰਨ ਸੀ, ਤੁਹਾਡੇ ਕੀ ਲੱਗ ਰਿਹਾ?
ਹਾਂਜੀ, ਮੇਰਾ ਭਰਾ ਹੀ ਹੈ ਛੋਟੇ।
ਕੀ ਮਾਮਲਾ ਕੀ ਹੈ ਸਰ?
ਮਾਮਲਾ ਜੀ ਇਹ ਮਾਰੇ ਤਾਰ ਦਾ ਸੀਗਾ ਰੌਲਾ, ਤਾਰ ਦੇ ਰੌਲੇ ਤੋਂ ਇਹਨਾਂ ਮੁੰਡੇ ਰਫੜ ਮਾਰਿਆ ਇਹਨਾਂ ਨੇ, ਉਹ ਮੁੰਡਿਆਂ ਨੇ।
ਕੈਂਪ ਦੇ ਵਿੱਚ।
ਹਾਂਜੀ, ਫਿਰ ਉਹ ਚਾਰਾਂ ਜਣਿਆਂ ਨੇ ਆ ਕੇ ਮੇਰੇ ਭਾਈ ਨੂੰ ਢਾਹ ਲਿਆ ਬਾਹਰ ਚ ਕੇ। ਇੱਕ ਕਸੋਲਾ ਕਸੇ ਕਿਸੇ ਨੂੰ ਕੋਈ ਗੰਡਾਸੇ ਸੀਗੇ, ਹਾਕੀ ਸੀ ਇਹਨਾਂ ਕੋਲੇ, ਫਿਰ ਇਹਨੇ ਬਹੁਤ ਵਾਰ ਕੀਤੀ ਤੇ ਉਸੋਂ ਘਰੋਂ ਚੱਕਣ ਸਾਰੀ ਮੈਨੇ ਨਿਰਾਸੇ ਜੀ ਪੂਰਾ ਹੋ ਗਿਆ ਜਾ ਕੇ। ਪਰਸੋਂ 700 ਪਹਿਲੇ ਤਰ੍ਹਾਂ ਮੈਨੂੰ ਕਾਫੀ ਪਿੰਡਾਂ ਨੇ ਐਂਬੂਲੈਂਸ ਜਾਵੜੀ ਸੀਗੀ ਜੀ।
ਤੋਂ ਤਲਾਹ ਹੋ ਗਈ ਸੀ, ਪੁਲਿਸ ਆ ਗਈ।
ਪੁਲਿਸ ਆ ਗਈ ਸੀ।
ਸੁਰਿੰਦਰ ਸਿੰਘ, ਆਰਮੀ ਚ ਐਕਸ ਰਿਟਾਇਰਮੈਂਟ ਜੀ। ਮੇਰਾ ਪਿੰਡ ਸਰਜੀਤ ਨਗਰ ਭਗਤਾ ਭਾਈ ਕਾ।
ਕੀ ਪੂਰਾ ਮਾਮਲਾ ਕੀ ਸੀ?
ਮਾਮਲਾ ਬਾਈ ਜੀ, ਇਹ ਸਰਜੀਤ ਨਗਰ ਭਗਤ ਭਾਈ ਤੋਂ ਵੀਰ ਹੈ, ਕੋਠੇ ਗੁਰੂ ਕੀ ਜਾ ਕੇ ਰਹਿੰਦਾ ਸੀਗਾ। ਉੱਥੇ ਇਹਨਾਂ ਦਾ ਆਪਸੀ ਘਰਾਂ ਦੇ ਵਿੱਚ ਇੱਕ ਬਿਜਲੀ ਦੀ ਤਾਰ ਲਾਉਣ ਨਾਲ ਕੋਈ ਝਗੜਾ, ਝਗੜੇ ਦੇ ਵਿੱਚ ਦਾਰੂ ਦੂਰੂ ਪੀਤੀ ਸੀ ਬੰਦਾ ਜੀ ਉਹਨਾਂ ਦੇ। ਬਾਈ ਜੀ, ਉਹਨਾਂ ਨੇ ਇਹਨਾਂ ਤੇ ਵਾਰ ਕਰਤਾ। ਇਹ ਦੋਨੇ ਪਿਓ ਪੁੱਤ ਸੀ, ਉਹ ਚਾਰ ਪੰਜ ਜਣੇ ਸੀ। ਇਹਦਾ ਮੁੰਡਾ ਇੱਕ ਛੋਟਾ, ਉਹਦੇ ਸੱਟਾਂ ਵੱਜੀਆਂ ਤੇ ਆਪ ਇਹਨੂੰ ਜ਼ਖਮੀ ਕਰਕੇ ਉਹਨਾਂ ਨੇ ਮਾਰ ਦਿੱਤਾ।
ਕੀ ਨਾਂ ਸੀ ਜੀ ਇਹਨਾਂ ਦਾ?
ਬਾਈ ਦਾ ਨਾਂ ਚਮਕੌਰ ਸਿੰਘ ਸੀ ਬਾਈ ਜੀ।
ਮਰਨ ਵਾਲੇ ਦਾ ਨਾਮ?
ਇਹ ਮੁੰਡਾ ਦਾਖਲ ਹੈ ਜੀ?
ਹਾਂ, ਅੰਦਰ ਮੁੰਡਾ ਦਾਖਲਾ ਹਸਪਤਾਲ ਚ ਜ਼ਹਿਰੇ ਲਾ ਤੇ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਰਪੰਚ ਦਲਜੀਤ ਸਿੰਘ ਸਾਬਕਾ, ਮੈਂ ਰਿਟਾਇਰਡ, ਮੈਂ ਆਰਮੀ ਚੋਂ ਸੂਬੇਦਾਰ ਪੈਨਸ਼ਨ ਆਇਆ ਵਾ। ਮੇਰਾ ਪਿੰਡ ਸੁਰਜੀਤ ਨਗਰ ਹੈ।
ਸਰਪੰਚ ਸਾਹਿਬ, ਕੀ ਪੂਰੀ ਕਹਾਣੀ ਕੀ ਹੈ, ਕੀ ਮੈਟਰ ਸੀ ਜੋ ਮਰਡਰ ਹੋਇਆ?
ਇਹਨਾਂ ਦਾ ਮੈਟਰ ਦਾ ਕੋਈ ਖਾਸ ਨਹੀਂ ਸੀ, ਪਰੰਤੂ ਬਹੁਤ ਵੱਡਾ ਬਣਾਤਾ ਉਹਨਾਂ ਨੇ। ਇਹ ਬੰਦੇ ਭਗਤੇ ਦੇ ਰਹਿਣ ਵਾਲੇ ਤੇ ਉਹ ਹੁਣ ਕੋਠੇ ਗੁਰੂ ਕਾ ਰਹਿਣ ਲੱਗ ਗਏ। ਇਹ ਕਾਫੀ ਸਮੇਂ ਤੋਂ ਉੱਥੇ ਹੀ ਰਹਿੰਦੇ ਆ ਤੇ ਬਹੁਤ ਗਰੀਬ ਬੰਦੇ ਆ। ਪਹਿਲਾਂ ਵੀ ਇਹਨਾਂ ਦੇ ਇੱਕ ਬੱਚੇ ਦੀ ਉੱਥੇ ਡੈਥ ਹੋ ਗਈ ਸੀ ਤੇ ਉਦੋਂ ਵੀ ਚਲੋ ਹੁਣ ਇਹ ਜਿਹੜਾ ਬੱਚਾ ਸੀ ਇਹਨਾਂ ਦਾ ਸੀ, ਬਿਜਲੀ ਦੀ ਤਾਰ ਸੀ, ਉਹ ਥੱਲੇ ਡਿੱਗ ਪਈ। ਇਹਨਾਂ ਨੇ ਕਿਹਾ ਵੀ ਕਿਉਂ ਇਹ ਕੀ ਚੱਕਰ ਆ। ਇਹ ਚੱਕਰ ਦੇ ਵਿੱਚ ਇਹਨਾਂ ਦਾ ਉਸ ਵਿੱਚ ਥੋੜਾ ਜਿਹਾ ਤਕਰਾਰ ਹੋਇਆ। ਇਹ ਮੁੰਡਾ ਸੀ ਇਕੱਲਾ, ਇਹਦਾ ਪਿਓ ਘਰੇ ਸੀ ਜਿਹਦੀ ਡੈਥ ਹੋ ਗਈ। ਉਹ ਜਦੋਂ ਮੁੰਡੇ ਦੇ ਗਲ ਪੈ ਗਏ, ਉਹ ਮੁੰਡਾ ਆਪਣੇ ਉੱਥੋਂ ਉਹਨਾਂ ਤੋਂ ਛੁਡਾ ਛੁਡੂ ਕੇ ਰਾਹ 'ਚ ਵੀ ਉਹਨੂੰ ਕੁੱਟਿਆ ਮਾਰਿਆ ਰਸਤੇ 'ਚ ਵੀ। ਉੱਥੋਂ ਉਹ ਭੱਜ ਕੇ ਆਪਦੇ ਘਰੇ ਆ ਗਿਆ। ਇਹ ਫਿਰ ਘਰੇ ਮਗਰ ਆਏ ਉਹਦੇ। ਫਿਰ ਜਦੋਂ ਇਹਨੇ ਰੌਲਾ ਪਾਇਆ, ਫਿਰ ਇਹਦੇ ਬਾਪ ਵੀ ਆ ਗਿਆ ਬਾਹਰ। ਫਿਰ ਇਹਨਾਂ ਨੇ ਉਹਨਾਂ ਜਿਵੇਂ ਅਸੀਂ ਸੁਣਿਆ ਪਿੰਡ ਦੇ ਲੋਕਾਂ ਤੋਂ ਜਾਂ ਪਬਲਿਕ ਤੋਂ, ਜੋ ਜਨਤਾ ਦੀ ਗੱਲਬਾਤ ਚੱਲ ਰਹੀ ਹੈ, ਉਹ ਕਹਿੰਦੇ ਵੀ ਇਹਨਾਂ ਬੰਦਿਆਂ ਨੇ ਫਿਰ ਪੁੱਛਿਆ ਨਹੀਂ। ਉਹਨਾਂ ਕੋਲੇ ਕਸੌਲੀਆਂ ਸੀ, ਡਾਂਗਾਂ ਸੀ ਤੇ ਗੰਡਾਸੇ ਸੀ। ਇਹਨਾਂ ਤੇ ਬਹੁਤ ਵਾਰ ਕੀਤੇ। ਇਹ ਤਾਂ ਉਹਦੀ ਮੌਕੇ ਤੇ ਉੱਥੇ ਡਿੱਗ ਪਿਆ। ਫਿਰ ਜਿਹੜੇ ਲੋਕਾਂ ਨੇ ਰੌਲਾ ਪਾਇਆ, ਫਿਰ ਉਹ ਲੋਕ ਇਕੱਠੇ ਹੋ ਗਏ ਤੇ ਫਿਰ ਉਸ ਤਰ੍ਹਾਂ ਜੀ ਇਹਨਾਂ ਦਾ ਹੋਇਆ। ਫਿਰ ਰਾਤ ਤੇ ਰਾਤ ਅਸੀਂ ਇਹਨਾਂ ਨੂੰ ਉੱਥੇ ਸਰਕਾਰੀ ਹਸਪਤਾਲ ਚ ਲੈ ਆਂਦਾ। ਉਹਨਾਂ ਨੇ ਫਿਰ ਉੱਥੇ ਕਾਫੀ ਉਹਨਾਂ ਨੇ ਵੀ ਮਦਦ ਕੀਤੀ। ਹਾਂ, ਉਸ ਮੁੰਡੇ ਦਾ ਉਹਨਾਂ ਨੇ ਜਿਹੜਾ ਫਸਟ ਏਡ ਹੁੰਦਾ ਉਹ ਵੀ ਕੀਤਾ ਉਹਨਾਂ ਨੇ। ਫਿਰ ਉੱਥੇ ਆਪਣੀ ਪੁਲਿਸ ਮੌਕੇ ਤੇ ਆ ਗਈ ਸੀ। SHO ਸਾਹਿਬ ਇੰਸਪੈਕਟਰ ਦਲਜੀਤ ਸਿੰਘ ਜੀ ਆ, ਉਹਨਾਂ ਦੇ ਨਾਲ ਉਹਨਾਂ ਆਪਣੀ ਪੁਲਿਸ ਪਾਰਟੀ ਨੂੰ ਲੈ ਕੇ ਉੱਥੇ ਹੀ ਪਹੁੰਚ ਗਏ। ਤੇ ਉਸ ਤੋਂ ਬਾਅਦ ਹੀ ਹੋਇਆ, ਫਿਰ ਉੱਥੋਂ ਅਸੀਂ ਰਾਤ ਨੂੰ ਅਸੀਂ ਥਾਣੇ 'ਚ ਗਏ। ਉੱਥੇ ਉਹਨਾਂ ਨੇ ਜਿਹੜੇ ਬਿਆਨ ਵਗੈਰਾ ਲਿਖੇ, ਮੁੰਡਾ ਵੀ ਨਾਲ ਹੀ ਸੀ ਜਿਹਦੇ ਸੱਟਾਂ ਵੱਜੀਆਂ। ਫਿਰ ਉਹਨਾਂ ਦੇ ਸਾਰਿਆਂ ਦੀ ਬਿਆਨ ਲੈ ਕੇ ਉਸ ਤੋਂ ਬਾਅਦ ਫਿਰ ਰਾਤੇ ਰਾਤ ਉਹਨਾਂ ਨੇ ਪੁਲਿਸ ਨੇ ਆਪਣੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਵਧੀਆ, ਉਹਨਾਂ ਨੇ ਰਾਤ ਨੂੰ ਉਹਨਾਂ ਨੇ ਪਰਚਾ ਵਗੈਰਾ ਰਾਤ ਹੀ ਦੇਤਾ ਸੀ ਤੇ ਉਹਦੀ ਤਫਤੀਸ਼ ਕਰ ਰਹੇ ਆ। ਉਹਨਾਂ ਚੋਂ ਮੇਰਾ ਕਹਿੰਦੇ ਸੀ ਸਵੇਰੇ ਸਾਨੂੰ ਰਾਤ ਹੀ ਉਹਨਾਂ ਨੇ ਇੱਕ ਬੰਦਾ ਦਾ ਗ੍ਰਿਫਤਾਰ ਕਰ ਲਿਆ।
ਹਾਂਜੀ, ਕੱਲ ਮਿਤੀ 11/9/25 ਦੀ ਰਾਤ ਨੂੰ ਸਾਡੇ ਕੋਲ ਕਸ਼ਮੀਰ ਸਿੰਘ ਪੁੱਤਰ ਚਮਕੌਰ ਸਿੰਘ ਵਾਸੀ ਕੋਠਾ ਗੁਰੂ ਨੇ ਆ ਕੇ ਆਪਣਾ ਬਿਆਨ ਦਰਜ ਕਰਵਾਇਆ ਸੀ ਕਿ ਉਸ ਦੇ ਪਿਤਾ ਚਮਕੌਰ ਸਿੰਘ ਦੀ ਗਵਾਂਢੀਆਂ ਵੱਲੋਂ ਕੁੱਟਮਾਰ ਕਰਕੇ ਹੱਤਿਆ ਕਰ ਦਿੱਤੀ ਗਈ ਹੈ।
ਜਿਸ ਤੇ ਥਾਣਾ ਵਿਖੇ ਮੁਕੱਦਮਾ ਨੰਬਰ 161 ਅਧੀਨ ਧਾਰਾ 103, 115 2 3 5 BNS ਤਹਿਤ ਮੁਕੱਦਮਾ ਬਰਖਲਾਫ ਜੋਗਿੰਦਰ ਸਿੰਘ ਅਤੇ ਉਸਦੇ ਬੇਟਿਆਂ ਖਿਲਾਫ ਦਰਜ ਕੀਤਾ ਗਿਆ ਹੈ। ਵਜ੍ਹਾ ਰੰਜਿਸ਼ ਇਹ ਹੈ ਕਿ ਇਹਨਾਂ ਦੋਨਾਂ ਧਿਰਾਂ ਦਾ ਜਿਹੜਾ ਕਿਸੇ ਬਿਜਲੀ ਦੀ ਤਾਰ ਨੂੰ ਲੈ ਕੇ ਲੜਾਈ ਝਗੜਾ ਚੱਲ ਰਿਹਾ ਸੀ। ਦੋਸ਼ੀਆਂ ਦੀ ਭਾਲ ਜਾਰੀ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਜਲਦੀ ਜਿਹੜੀ ਬਾਕੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।